ਸਰ ਤੋਂ ਇਹ ਖਬਰ ਹੈ ਜਿੱਥੇ ਐਨਆਰਆਈ ਪਰਿਵਾਰ ਤੇ ਜਾਨਲੇਵਾ ਹਮਲਾ ਜਿਸ ਵੇਲੇ ਕੀਤਾ ਗਿਆ ਉਸ ਵੇਲੇ ਦੀ ਸੀਸੀਟੀਵੀ ਫੁਟੇਜ ਤੁਹਾਡੀ ਟੀਵੀ screen ਤੇ ਹੈ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ ਐਨਆਰਆਈ ਵੱਲੋਂ ਆਪਣੇ ਘਰ ਤੇ ਹਮਲੇ ਸੰਬੰਧੀ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ ਜਿਸ ਤੇ ਸਾਡੇ ਵੱਲੋਂ ਕਾਰਵਾਈ ਕਰਦੇ ਹਾਂ ਐਫਆਈਆਰ ਨੰਬਰ 51 ਅੰਡਰ ਸੈਕਸ਼ਨ 333 ਬੀ ਐਨਐਸ 199 190 324 ਬੀ ਐਨਐਸ ਦੇ ਤਹਿਤ ਜਿਹੜਾ ਮਕਦਮਾ थाना ਸੁਲਤਾਨਪੁਰ ਦੇ ਵਿੱਚ ਦਰਜ ਕੀਤਾ ਗਿਆ ਹੈ ਇਹ ਮੁਕਦਮਾ ਜਿਹੜਾ ਇਸਦੇ ਫਾਦਰ ਦਲੀਪ ਸਿੰਘ ਦੀ ਸਟੇਟਮੈਂਟ ਦੇ ਉੱਤੇ ਦਰਜ ਕੀਤਾ ਗਿਆ ਇਹਨਾਂ ਵੱਲੋਂ ਜਿਹੜਾ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਦੇ ਤਾਏ ਸੌਰੇ ਦਾ ਪੋਤਰਾ ਲੱਗਦਾ ਹੈ ਹਰ ਸੰਦੀਪ ਸਿੰਘ ਤੇ ਉਹ ਕੁਝ ਹੋਰ ਉਸਦੇ ਨਾਲ ਜਿਹੜੇ ਅਣਪਛਾਤੇ ਵਿਅਕਤੀ ਉਹਨਾਂ ਦੇ ਉੱਤੇ ਮੁਕਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਜੋ ਇਹਨਾਂ ਵੱਲੋਂ ਕਿਹਾ ਗਿਆ ਵੀ ਇਸ ਦੇ ਵਿੱਚ ਉਹਨਾਂ ਦੀ ਗੇਟ ਜਿਹੜੀ ਆ ਭੰਤੋੜ ਕੀਤੀ ਗਈ ਆ ਉਸ ਦੇ ਵਿੱਚ ਜਿਹੜਾ ਪਹਿਲਾਂ ਜ਼ਿਕਰ ਕੀਤਾ ਗਿਆ ਵੀ ਇਸ ਦੇ ਵਿੱਚ ਫਾਇਰ ਸੰਬੰਧੀ ਵੀ ਜ਼ਿਕਰ ਜਿਹੜਾ ਵੀਡੀਓ ਦੇ ਵਿੱਚ ਕੀਤਾ ਗਿਆ ਪਰ ਇਹਨਾਂ ਦੇ ਬਿਆਨਾਂ ਤੇ ਮੋਢਲੀ ਪੁੱਛ ਕੇ ਇਸ ਦੇ ਵਿੱਚ ਅਜੇ ਤੱਕ ਕੋਈ ਫਾਇਰ ਵਾਲੀ ਗੱਲ ਸਾਹਮਣੇ ਨਹੀਂ ਆਈ ਪਰ ਫਿਰ ਵੀ ਮਕਦਮੇ ਦੀ تصਦੀਕ ਜਿਹੜੀ ਆ ਪੂਰੀ ਕੀਤੀ ਜਾਵੇਗੀ ਜਿਸ ਦੇ ਵਿੱਚ ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ